ਗੁਲਾਬੀ ਸੂਟ ਵਾਲੀ ਔਰਤ ਨੂੰ ਜ਼ਰਾ ਧਿਆਨ ਨਾਲ ਦੇਖਿਓ, ਜਿਸਨੇ ਕਿ ਆਪਣੇ ਹੀ ਪਤੀ ਦੇ ਨਾਲ ਚੰਨ ਚਾੜ ਦਿੱਤਾ। ਦਰਅਸਲ ਪ੍ਰੇਮ ਸੰਬੰਧਾਂ ਦੇ ਚੱਲਦੇ ਪਹਿਲਾਂ ਇਸ ਦੇ ਪਤੀ ਦੇ ਨਾਲ ਆਪਣੇ ਆਸ਼ਿਕ ਨੂੰ ਬੁਲਾ ਕੇ ਸ਼ਰਾਬ ਪੀਤੀ ਤੇ ਫਿਰ ਜਦੋਂ ਪਤੀ ਸ਼ਰਾਬ ਦੇ ਨਸ਼ੇ ਦੇ ਵਿੱਚ ਟੁੰਨ ਹੋ ਗਿਆ, ਸੋ ਗਿਆ ਤੇ ਉਸ ਤੋਂ ਬਾਅਦ ਉਸ ਉੱਤੇ ਇੱਟਾਂ ਦੇ ਨਾਲ ਹਮਲਾ ਕਰਕੇ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੱਥੋਂ ਤੱਕ ਕਿ ਕਿਸੇ ਨੂੰ ਕੋਈ ਸ਼ੱਕ ਨਾ ਪਏ, ਸਾਰੇ ਸਬੂਤ ਵੀ ਇਸ ਦੇ ਵੱਲੋਂ ਨਸ਼ਟ ਕਰ ਦਿੱਤੇ ਗਏ ਤੇ ਫਿਰ ਪਤੀ ਦੀ ਮੌਤ ਦਾ ਡਰਾਮਾ ਰਚ ਕੇ ਲੋਕਾਂ ਦੀਆਂ ਅੱਖਾਂ ਦੇ ਵਿੱਚ, ਰਿਸ਼ਤੇਦਾਰਾਂ ਦੀਆਂ ਅੱਖਾਂ ਦੇ ਵਿੱਚ ਧੂੜ ਪਾਉਣ ਦੀ ਕੋਸ਼ਿਸ਼ ਕੀਤੀ। ਤਾਂ ਰੋਂਦੀ ਕੁਰਲਾਉਂਦੀ ਰਹੀ ਕਿ ਆਖਿਰਕਾਰ ਮੇਰਾ ਪਤੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਜਦੋਂ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਕਿ ਆਖਿਰਕਾਰ ਭੇਤ ਭਰੇ ਹਾਲਾਤਾਂ ਦੇ ਵਿੱਚ ਇੱਕ ਵਿਅਕਤੀ ਦੀ ਜੋ ਹੈ ਡੈੱਡ ਬੋਡੀ ਮਿਲੀ ਹੈ ਘਰ ਦੇ ਵਿੱਚੋਂ, ਤਾਂ ਉਸ ਤੋਂ ਬਾਅਦ ਪੁਲਿਸ ਜਾਂਚ ਪੜਤਾਲ ਕਰਦੀ ਹੈ ਤੇ ਫਿਰ ਅਸਲ ਸੱਚ ਸਾਹਮਣੇ ਆਉਂਦਾ ਹੈ ਕਿ ਆਖਿਰਕਾਰ ਕਾਤਲ ਕੋਈ ਹੋਰ ਨਹੀਂ ਬਲਕਿ ਉਸ ਦੀ ਹੀ ਜੀਵਨ ਸਾਥਣ ਸੀ, ਜਿਸ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਦੇ ਉੱਤੇ ਇੱਟਾਂ ਦੇ ਨਾਲ ਹਮਲਾ ਕੀਤਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਪੁਲਿਸ ਦੇ ਵੱਲੋਂ ਜੋ ਹੈ ਮ੍ਰਿਤਕ ਦੀ ਪਤਨੀ ਅਤੇ ਉਸ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਪਿਛਲੇ ਤਕਰੀਬਨ ਇੱਕ ਸਾਲ ਤੋਂ ਆਪ ਦੋਵਾਂ ਦੇ ਵਿਚਕਾਰ ਪ੍ਰੇਮ ਸੰਬੰਧ ਸਨ, ਪਰ ਪਤੀ ਰਾਹ ਦੇ ਵਿੱਚ ਰੋੜਾ ਪੈ ਰਿਹਾ ਸੀ ਤੇ ਅਜਿਹੇ ਦੇ ਵਿੱਚ ਉਸ ਰੁਕਾਵਟ ਨੂੰ ਦੂਰ ਕਰਨਾ ਸੀ, ਕੋਈ ਚਾਰਾ ਨਹੀਂ ਚੱਲ ਰਿਹਾ ਸੀ। ਤਾਂ ਫਿਰ ਦੋਵਾਂ ਦੇ ਵੱਲੋਂ ਜੋ ਹੈ ਪੂਰੀ ਪਲੈਨਿੰਗ ਬਣਾਈ ਜਾਂਦੀ ਹੈ। ਪਲੈਨਿੰਗ ਦੇ ਤਹਿਤ ਜੋ ਹੈ ਇਸ ਕਤਲ ਦੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਫਾਇਦਾ ਸਿਰਫ ਸ਼ਰਾਬ ਦਾ ਚੁੱਕਿਆ ਗਿਆ, ਕਿਉਂਕਿ ਇਸ ਔਰਤ ਦਾ ਪਤੀ ਸ਼ਰਾਬ ਦਾ ਆਦੀ ਸੀ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਹੀ ਇਸ ਔਰਤ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਇਹ ਕਾਰਾ ਕੀਤਾ ਗਿਆ ਕਿ ਆਪਣੇ ਜੀਵਨ ਸਾਥੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਇਹ ਮਾਮਲਾ ਸੁਣ ਕੇ ਹਰ ਕੋਈ ਹੈਰਾਨ ਰਹਿ ਚੁੱਕਿਆ ਹੈ ਕਿ ਆਖਿਰਕਾਰ ਕਿੰਨੀ ਜ਼ਾਲਮ ਉਹ ਪਤਨੀ ਹੋਈ ਹੋਏਗੀ, ਜਿਸਨੇ ਕਿ ਇਸ਼ਕ ਦੇ ਵਿੱਚ ਅੰਨੀ ਹੋ ਕੇ ਆਪਣੇ ਹੀ ਪਤੀ ਦੇ ਉੱਤੇ ਇੱਟਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਘਰ ਦੇ ਵਿੱਚ ਨਿੱਕੇ ਨਿੱਕੇ ਮਾਸੂਮ ਬੱਚੇ ਸਨ, ਉਹ ਮਾਸੂਮ ਬੱਚੇ ਜਾਗ ਨਾ ਜਾਣ, ਨੀਂਦ ਚੋਂ ਉੱਠ ਨਾ ਜਾਣ, ਤਾਂ ਇਸ ਕਰਕੇ ਉਹਨਾਂ ਨੂੰ ਵੀ ਕੋਲਡ ਡਰਿੰਕ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ ਗਈਆਂ ਤਾਂ ਕਿ ਕੰਨੋ ਕੰਨੀ ਕਿਸੇ ਨੂੰ ਖਬਰ ਨਾ ਪਵੇ। ਤਾਂ ਪਰ ਕਹਿੰਦੇ ਨੇ ਪੁਲਿਸ ਦੇ ਹੱਥ ਬੜੇ ਲੰਬੇ ਹੁੰਦੇ ਨੇ ਤੇ ਕੁਝ ਹੀ ਸਮੇਂ ਦਰਮਿਆਨ ਪੁਲਿਸ ਦੇ ਵੱਲੋਂ ਜੋ ਹੈ ਇਸ ਸਾਰੇ ਕਤਲ ਦਾ ਪਰਦਾ ਫਾਸ਼ ਕਰ ਦਿੱਤਾ ਗਿਆ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਹੈ ਕਿ ਕਿੰਨੀ ਜ਼ਾਲਮ ਇਹ ਪਤਨੀ ਹੈ, ਜਿਸਨੇ ਕਿ ਪ੍ਰੇਮ ਦੇ ਵਿੱਚ ਅੰਨੀ ਹੋ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ ਤੇ ਆਪਣੇ ਬੱਚਿਆਂ ਦੀ ਵੀ ਜਾਨ ਜਿਹੜੀ ਹੈ ਜ਼ੋਖਿਮ ਦੇ ਵਿੱਚ ਪਾ ਦਿੱਤੀ, ਕਿਉਂਕਿ ਉਹਨਾਂ ਨੂੰ ਵੀ ਕੋਲਡ ਡਰਿੰਕ ਦੇ ਵਿੱਚ ਨੀਂਦ ਦੀਆਂ ਗੋਲੀਆਂ ਦੇ ਦਿੱਤੀਆਂ। ਤਾਂ ਇਸ ਪਤੀ ਦੇ ਪਤ- ਇਸ ਪਤਨੀ ਦੇ ਪਤੀ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਦੂਜੇ ਪਾਸੇ ਇਸ ਗੁਲਾਬੀ ਸੂਟ ਦੇ ਵਿੱਚ ਉਹ ਔਰਤ ਦਿਖਾ ਰਹੇ ਆ, ਜਿਸਨੇ ਕਿ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ। ਤਾਂ ਸ਼ਰਾਬ ਦਾ ਆਦੀ ਸੀ ਇਸ ਦਾ ਪਤੀ, ਬਸ ਉਸ ਦਾ ਫਾਇਦਾ ਚੁੱਕ ਕੇ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆਪਣਾ ਪਤੀ, ਕਿਉਂਕਿ ਪ੍ਰੇਮ ਸੰਬੰਧਾਂ ਦੇ ਵਿੱਚ ਰੁਕਾਵਟ ਪੈਦਾ ਕਰ ਰਿਹਾ ਸੀ। ਹਾਲਾਂਕਿ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਕਿ ਆਪਣੀ ਪਤਨੀ ਦੇ ਪ੍ਰੇਮ ਸੰਬੰਧਾਂ ਦੇ ਬਾਰੇ ਇਸ ਮ੍ਰਿਤਕ ਨੂੰ ਪਤਾ ਮ੍ਰਿਤਕ ਪਤੀ ਨੂੰ ਪਤਾ ਸੀ ਜਾਂ ਨਹੀਂ, ਪਰ ਰਾਹ ਦੇ ਵਿੱਚ ਰੁਕਾਵਟ ਸੀ ਤੇ ਇਹ ਉਸ ਰੁਕਾਵਟ ਨੂੰ ਪਾਸੇ ਕਰਨ ਦੇ ਲਈ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਇਹ ਸਾਰੀ ਕਤਲ ਦੀ ਸਾਜ਼ਿਸ਼ ਨੂੰ ਘੜਿਆ ਤੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਰਾਜ ਵਾਸੀ ਕੌਲੀਆਂ, ਜਿਹਦੀ ਉਮਰ ਅੜਤਾਲੀ ਸਾਲ ਹੈ, ਵੀ ਉਹਦਾ ਕਤਲ ਹੋ ਗਿਆ, ਜਿਸ ਸੰਬੰਧੀ ਫਿਰ ਸਾਡੇ ਕੋਲੇ ਮਲਕੀਤ ਸਿੰਘ ਪੁੱਤਰ ਕਰਤਾਰ ਚੰਦ ਵਾਸੀ ਹਰਦੋਸਲਾ, ਜੋ ਕਿ ਇਹ ਮਰਨ ਵਾਲੇ ਦਾ ਭਣੋਈਆ ਲੱਗਦਾ, ਉਹਨੇ ਆਪਣਾ ਬਿਆਨ ਕਲਮਬੰਦ ਕਰਾਇਆ ਸੀ, ਜਿਸ ਤਹਿਤ ਅਸੀਂ ਥਾਣਾ ਅ, ਦਸੂਹਾ ਵਿਖੇ ਮੁਕੱਦਮਾ ਨੰਬਰ ਇੱਕ ਸੌ ਚਾਰ ਮਿਤੀ ਸੱਤ ਪੰਜ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈਪੀਸੀ ਦਾ ਰਜਿਸਟਰ ਕੀਤਾ ਸੀ। ਤੇ ਬਿਆਨ ਦੇ ਵਿੱਚ ਉਹਨੇ ਇਹ ਗੱਲ ਅ, ਲਿਖ- ਅ, ਦੱਸਿਆ ਸੀ ਕਿ ਉਹਦੀ ਜਿਹੜਾ ਮਰਨ ਵਾਲਾ ਹੈ ਬੂਟੀ ਰਾਮ, ਉਹਦੀ ਘਰ ਵਾਲੀ ਅਮਨਦੀਪ ਕੌਰ ਤੇ ਉਹਦਾ ਜਿਹੜੀ ਘਰ ਵਾਲੀ ਦਾ ਆਸ਼ਿਕ ਹੈ ਗੁਰਦੀਪ ਸਿੰਘ ਪੁੱਤਰ ਸਿੰਘਾਰਾ ਵਾਸੀ ਹੋਡਰਾ, ਇਹਨਾਂ ਨੇ ਬੀਤੀ ਰਾਤ ਛੇ ਰਾਤ ਛੇ ਛੇ ਤਰੀਕ ਦੀ ਰਾਤ ਨੂੰ ਇਹਨਾਂ ਨੇ ਦੋਨਾਂ ਨੂੰ ਮਿਲ ਕੇ ਕਤਲ ਕੀਤਾ ਹੈਗਾ, ਜਿਸ ਤਹਿਤ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਤੇ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਦੋਨੋਂ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੇ ਇਹ ਹੁਣ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹੈਗੇ ਆ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਹੈ ਜੀ ਤੇ ਜੋ ਵੀ ਅੱਗੇ ਤੱਥ ਆਉਣਗੇ ਇਨਵੈਸਟੀਗੇਸ਼ਨ ਦੇ ਅੰਦਰ, ਉਹਦੇ ਅਨੁਸਾਰ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਹੰਸਰਾਜ ਵਾਸੀ।